ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਆ। ਅੱਜ ਸਾਡੇ ਬਾਬਾ ਕੇਹਰ ਸਿੰਘ ਜੀ ਦੇ ਸਥਾਨ ਤੇ ਬਾਬਾ ਕੇਹਰ ਸਿੰਘ ਜੀ ਦੇ ਅਖੰਡ ਪਾਠ ਖੁੱਲ੍ਹੇ ਆ। ਇਹ ਗੁਰਦੁਆਰਾ ਬਾਬਾ ਕੇਹਰ ਸਿੰਘ ਜੀ ਦੇ ਨਾਂ ਤੇ ਮਸ਼ਹੂਰ ਆ ਕਿ ਇਹ ਬਵੰਜਾ ਸਾਲ ਇਹਨਾਂ ਨੇ ਨਾਨਕਸਰ ਕੀਰਤਨ ਦੀ ਸੇਵਾ ਕੀਤੀ ਸੀ ਅਤੇ ਫਿਰ ਇਹਨਾਂ ਨੇ ਆਪਣਾ ਘਰ ਗੁਰਦੁਆਰੇ ਨੂੰ ਦੇ ਦਿੱਤਾ ਸੀ ਅਤੇ ਇੱਥੇ ਹਰ ਸਾਲ ਨਾਨਕਸਰ ਵਾਲੇ ਦੀਵਾਨ ਲਾਉਂਦੇ ਆ ਅਤੇ ਅੱਜ ਉਹਨਾਂ ਦਾ ਦੀਵਾਨ ਆ। ਨਾਲੇ ਆਪਾਂ ਸੁਣਦੇ ਹਾਂ, ਨਾਲੇ ਤੁਸੀਂ ਸੁਣਿਓ। ਚਲੋ ਆਪਾਂ ਗੁਰਦੁਆਰੇ ਜਾਂਦੇ ਹਾਂ ਅਤੇ ਬਾਬਾ ਕੇਹਰ ਸਿੰਘ ਜੀ ਦੇ ਦਰਸ਼ਨ ਕਰਦੇ ਹਾਂ।
ਗੁਰਦੁਆਰਾ ਦੀਂਦਾ ਹਨਾ, ਸਾਹਮਣੇ ਗੁਰਦੁਆਰਾ ਦੀਂਦਾ।
ਉੱਥੇ ਬਾਬਾ ਜਿੰਦੂ ਸਿੰਘ ਜੀ ਆਉਣਗੇ, ਬਾਬਾ ਜਿੰਦੂ ਜੀ ਅਤੇ ਗੁਰ ਬਾਬਾ ਗੁਰਚਰਨ ਸਿੰਘ ਜੀ ਆ ਕੇ ਦਰਸ਼ਨ ਦੇਣਗੇ ਅਤੇ ਤੁਸੀਂ ਵੀ ਦਰਸ਼ਨ ਕਰਿਓ, ਅਸੀਂ ਵੀ ਦਰਸ਼ਨ ਕਰਦੇ ਹਾਂ। ਚਲੋ ਉਹ ਸਾਹਮਣੇ ਤੁਹਾਨੂੰ ਗੁਰਦੁਆਰਾ ਦਿਸਦਾ। ਇੱਥੇ ਦੀਪਮਾਲਾ ਬਹੁਤ ਸੋਹਣੀ ਕੀਤੀ ਹੋਈ ਹੈ, ਗੁਰਦੁਆਰਾ ਬਹੁਤ ਸੋਹਣਾ ਸਜਾਇਆ ਹੋਇਆ ਅੱਜ ਇਹਨਾਂ ਨੇ ਅਖੰਡ ਪਾਠ ਕਰਕੇ ਅਤੇ ਤਿੰਨ ਦਿਨ ਸਾਡੇ ਰੌਣਕਾਂ ਲੱਗਣਗੀਆਂ। ਸਾਡੇ ਘਰ ਤੋਂ ਸਿਰਫ ਦੋ ਤਿੰਨ ਕੁ ਮਿੰਟ ਦੇ ਰਾਹ 'ਤੇ ਹੀ ਆ, ਮਤਲਬ ਸਾਡੇ ਘਰ ਤੋਂ ਵੀ ਇਹ ਗੁਰਦੁਆਰਾ ਦੀਂਦਾ ਵਾ।
ਲੈਫਟ ਵਿੱਚ ਦੀ ਜਾਣਾ, ਆ ਜਾਓ। ਲਿਫਟ ਵੀ ਲਾਈ ਹੋਈ ਆ।
ਹੋਰ ਨਾ ਵਿੱਚੇ ਖੜੀਆਂ
ਇਹ ਬੁੜਿਆਂ ਵਾਸਤੇ, ਮਤਲਬ ਜਿਹੜੇ ਨਹੀਂ ਚੜ੍ਹ ਸਕਦੇ ਉਹਨਾਂ ਵਾਸਤੇ ਲਿਫਟ ਲੱਗੀ ਆ।
ਅੱਛਾ,
ਸਾਡੇ ਨਾਲ ਇੱਕ ਬੀਬੀ ਹੈਗੀ ਜਿਹੜੀ ਨਹੀਂ ਚੜ੍ਹ ਸਕਦੀ। ਨਹੀਂ ਚੜ੍ਹ ਸਕਦੀ।
ਹਾਂ, ਝਾੜੂ ਆ ਜਾਵੇ। ਸਰਬਜੀਤ ਕਹਿੰਦੀ ਮੈਂ ਨਹੀਂ ਚੜ੍ਹ ਸਕਦੀ ਇਹਦੇ ਨਾਲ।
ਅੱਛਾ,
ਕਹਿੰਦੀ ਦਿਲ ਜਿਹਾ ਜਦੋਂ ਚੱਕਦੀ ਆ ਤਾਂ ਨੂੰ ਆਂਹਦੀ ਦਿਲ ਧੜਕਦਾ।
ਕੁਛ ਨਹੀਂ। ਵਾਹਿਗੁਰੂ, ਅੱਜ ਤਾਂ ਕੋਈ ਨਹੀਂ ਲਾਈ।
ਹਾਂ, ਬੀਬੀਆਂ ਕੰਮ ਕਰਕੇ ਆਉਣਗੀਆਂ।
ਵਾਹਿਗੁਰੂ।
ਪੂਰਾ ਪੂਰਾ ਲਾਹਾ ਪ੍ਰਾਪਤ ਕਰਨਾ ਹੈ। ਸੋ ਆਓ ਹੁਣ ਕੌਮ ਦੇ ਮਹਾਨ ਬੁਲਾਰੇ, ਨਾਨਕਸਰ ਦੇ ਬਹੁਤ ਸਤਿਕਾਰਯੋਗ ਬਾਬਾ ਤਜਿੰਦਰ ਸਿੰਘ ਜੀ ਜਿੰਦੂ ਜੀ ਹਾਜ਼ਰੀ ਭਰ ਰਹੇ ਨੇ। ਤਵੱਜੋ ਦੇ ਕੇ ਸਰਵਣ ਕਰੀਏ। ਦੁਬਾਰਾ ਫੇਰ ਸੰਤ ਮਹਾਂਪੁਰਖ ਸੰਤ ਬਾਬਾ ਗੁਰਚਰਨ ਸਿੰਘ ਜੀ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ।
ਅਜੂਨੀ ਸੈਭੰ ਗੁਰ ਪ੍ਰਸਾਦ। ਆਦਿ ਸੱਚ ਜੁਗਾਦਿ ਸੱਚ।
ਹੈ ਵੀ ਸੱਚ, ਨਾਨਕ ਹੋਸੀ ਭੀ ਸੱਚ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ।
ਇਹ ਜੇ ਸਿੱਖੀ ਨੂੰ ਆਪ ਜੀ ਦਰਖਤ ਕਹਿ ਰਹੇ ਹੋ, ਸਮਝਾਉਣਾ ਕਰੋ ਇਹਦੀ ਜੜ ਕੀ ਹੈ, ਇਹਦਾ ਤਣਾ ਕੀ ਹੈ, ਇਹਦੀਆਂ ਟਹਿਣੀਆਂ ਕੀ ਨੇ। ਅੱਜ ਜਿਨ੍ਹਾਂ ਦੀ ਯਾਦ ਮਨਾ ਰਹੇ ਹਾਂ, ਜਿਸ ਤਰ੍ਹਾਂ ਆਪ ਜੀ ਨੇ ਗੁਰਮੁਖ ਪਿਆਰੇ ਜਥੇਦਾਰ ਭਾਈ ਸੁਖਦੇਵ ਸਿੰਘ ਹੋਣਾ ਕੋਲੋਂ ਸਰਵਣ ਕੀਤਾ ਹੈ, ਜਿਹੜਾ ਵੀਹ ਸੌ ਪੱਚੀ ਦਾ ਵਰ੍ਹਾ ਚੱਲ ਰਿਹਾ ਹੈ, ਇਸ ਵਰ੍ਹੇ ਵਿੱਚ ਨਾਨਕਸਰ ਦੇ ਸਤਿਕਾਰਯੋਗ ਧੰਨ ਧੰਨ ਸੰਤ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਦਾ ਸੌ ਸਾਲਾ ਜਨਮ ਪੁਰਬ ਆਉਣ ਵਾਲੀ ਮਈ ਔਰ ਜੂਨ ਨੂੰ ਮਨਾਇਆ ਜਾਣਾ ਹੈ। ਥੋੜ੍ਹੀ ਜਿਹੀ ਵਿਸ਼ਵ ਵਿਸ਼ੇ ਨੂੰ ਤਵੱਜੋ ਦੇ ਕੇ ਸਰਵਣ ਕਰਿਆ ਜੇ। ਦਰਖਤ ਦੀਆਂ ਤਿੰਨ ਚੀਜ਼ਾਂ ਮੇਨ ਹੈ। ਆਪ ਜੀ ਕਹਿੰਦੇ ਹੋ ਸਿੱਖੀ ਵੀ ਇੱਕ ਬੂਟਾ ਹੈ, ਇੱਕ ਦਰਖਤ ਹੈ। ਸਮਝਾਉਣਾ ਕਰੋ ਇਹਦੀ ਜੜ ਕੀ ਹੈ, ਇਹਦਾ ਤਣਾ ਕੀ ਹੈ, ਇਹਦੀਆਂ ਟਹਿਣੀਆਂ ਕੀ ਨੇ। ਮੀਰੀ ਪੀਰੀ ਦੇ ਮਾਲਕ ਛਠਮ ਪੀਰ ਫੁੱਲਤ ਹੋ ਸਕਦਾ ਜੇ ਉਹਦੀ ਜੜ ਮਜ਼ਬੂਤ ਹੈ। ਜੜ ਮਜ਼ਬੂਤ ਹੋਵੇਗੀ, ਟਹਿਣ ਵਿੱਚ ਤਾਕਤ ਆਵੇਗੀ, ਟਹਿਣ ਵਿੱਚ ਤਾਕਤ ਆਵੇਗੀ, ਟਹਿਣੀਆਂ ਪ੍ਰਫੁੱਲਤ ਹੋਣਗੀਆਂ, ਟਹਿਣੀਆਂ ਪ੍ਰਫੁੱਲਤ ਹੋਣਗੀਆਂ, ਫੁੱਲ ਲੱਗਣਗੇ, ਪੱਤੇ ਲੱਗਣਗੇ ਤੇ ਫਲ ਲੱਗਣਗੇ। ਸੱਚੇ ਪਾਤਸ਼ਾਹ ਨੇ ਸਮਝਾਉਣਾ ਕੀਤਾ, ਸਿੱਖੀ ਦਰਖਤ ਹੈ। ਇਸ ਸਿੱਖੀ ਦੇ ਦਰਖਤ ਦੀ ਜੜ ਨਿਮਰਤਾ, ਮਨ ਦੀ ਗਰੀਬੀ। ਆਪਾਂ ਤਕਰੀਬਨ ਜਿਨ੍ਹਾਂ ਦਾ ਵੀ ਨੱਬੇ ਦਾ ਬਰਥ ਹੋਵੇਗਾ, ਉਹਨਾਂ ਸਾਰਿਆਂ ਹੀ ਉਸ ਮਹਾਨ ਮਹਾਂਪੁਰਖ ਧੰਨ ਬਾਬਾ ਕੁੰਦਨ ਸਿੰਘ ਮਹਾਰਾਜ ਦੇ ਦਰਸ਼ਨ ਦਿਦਾਰੇ ਕੀਤੇ ਔਰ ਉਹਨਾਂ ਦਾ ਜੀਵਨ ਤੱਕਿਆ।
ਆਪ ਜੀ ਸਾਰੇ ਪਿੰਡਾਂ ਨਾਲ ਆਪਾਂ ਸੰਬੰਧਿਤ ਬੈਠੇ ਆ। ਜਿਸ ਦਰਖਤ ਦੀ ਜੜ ਮਜ਼ਬੂਤ ਨਹੀਂ, ਨਾ ਉਹਨੂੰ ਫੁੱਲ ਲੱਗਣੇ ਆ, ਨਾ ਉਹਨੂੰ ਪੱਤੇ ਲੱਗਣੇ ਆ, ਨਾ ਉਹਨੂੰ ਫਲ ਲੱਗਣੇ ਆ, ਸਾਨੂੰ ਸਭ ਨੂੰ ਪਤਾ ਹੈ। ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਜਿਹੜਾ ਸਿੱਖੀ ਦਾ ਦਰਖਤ ਹੈ, ਇਹਦੀ ਜੜ ਹੈ ਨਿਮਰਤਾ। ਜਿੰਨਾ ਚਿਰ ਜੜ ਮਜ਼ਬੂਤ ਨਹੀਂ, ਦਰਖਤ ਇੱਕ ਟਕੇ ਦਾ ਨਹੀਂ, ਦਰਖਤ ਇੱਕ ਕੌਡੀ ਦਾ ਨਹੀਂ। ਸਜੀ ਸਜੀ ਦੀਵਾਨਾਂ ਵਿੱਚ ਕਥਾ ਕੀਰਤਨ ਜੀ ਕੀ ਅਰਦਾਸ। ਅੱਖਰ ਲਾਗ ਤੁਕ ਕੰਨਾ ਭੁੱਲ ਚੁੱਕ ਮਾਫ ਕਰਨਾ ਜੀ। ਆਪ ਜੀ ਕੇ ਚਰਨ ਕਮਲਾਂ ਪਾਸ ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ। ਬਾਬਾ ਤਜਿੰਦਰ ਸਿੰਘ ਜੀ ਮਹਾਂਪੁਰਖ, ਬੋਲੇ ਸੋ ਨਿਹਾਲ। ਭਾਈ ਸੁਰਜੀਤ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਮਹਾਂਪੁਰਖਾਂ ਵੱਲੋਂ ਮਾਨ ਸਨਮਾਨ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ। ਤਬਲੇ ਤੇ ਜੋ ਸੇਵਾ ਨਿਭਾ ਰਹੇ ਸੀ ਭਾਈ ਗੁਰਜੀਤ ਸਿੰਘ ਜੀ, ਬੋਲੇ ਸੋ ਨਿਹਾਲ। ਸੋ ਜਿਵੇਂ ਅੱਜ ਬਾਬਾ ਤਜਿੰਦਰ ਸਿੰਘ ਜੀ ਨੇ ਹਾਜ਼ਰੀ ਭਰੀ ਹੈ, ਕੱਲ੍ਹ ਪ੍ਰਬੰਧਕ ਕਮੇਟੀ ਵੱਲੋਂ, ਨਗਰ ਦੇ ਪਤਵੰਤਿਆਂ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ। ਹੁਣ ਅਲਾਹੀ ਦਰਗਾਹੀ ਗੁਰਬਾਣੀ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਮਹੱਲਾ ਪੰਜਵਾਂ। ਸਿਫਤ ਸਾਲਾਹਣ ਤੇਰਾ ਹੁਕਮ ਰਜਾਈ, ਸੋ ਗਿਆਨ ਧਿਆਨ।